ਕ੍ਰੈਡਿਟ ਕਾਰਡ ਇਸਤੇਮਾਲ ਜੇਕਰ ਤੁਸੀਂ ਕਰਦੇ ਹੋ ਤਾਂ ਤੁਹਾਨੂੰ ਵੱਡਾ ਝਟਕਾ ਲੱਗ ਸਕਦਾ ਹੈ, ਕਿਉਂਕਿ ਇਸ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਬਦਲਾਅ ਹੋਣ ਜਾ ਰਿਹਾ, ਜਿਸ ਤੋਂ ਬਾਅਦ Credit Cards Users, ਖਾਸ ਕਰਕੇ SBI ਵਾਲੇ ਸੋਚਣਗੇ ਕਿ ਹੁਣ ਇਸਤੇਮਾਲ ਕਰੀਏ ਤਾਂ ਕਿੱਦਾਂ ਕਰੀਏ। ਕਿਉਂਕਿ ਮੁੱਖ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਜੋ ਇਸ ਵੇਲੇ ਵੱਡੀ ਖਬਰ ਆ ਰਹੀ ਹੈ ਕਿ ਦੇਸ਼ ਦੇ ਸਰਕਾਰੀ ਸਟੇਟ ਬੈਂਕ ਆਫ India ਦੇ ਕ੍ਰੈਡਿਟ ਕਾਰਡ ਦੀ ਵਰਤੋਂ ਕਰਨ ਵਾਲੇ ਗ੍ਰਾਹਕਾਂ ਲਈ ਇਹ ਖਬਰ ਅਹਿਮ ਹੈ, ਕਿਉਂਕਿ ਬੈਂਕ ਨੇ ਕ੍ਰੈਡਿਟ ਕਾਰਡ ਨਾਲ ਸੰਬੰਧਿਤ ਕਈ ਨਿਯਮਾਂ ਨੂੰ ਬਦਲਣ ਦਾ ਫੈਸਲਾ ਲਿਆ। ਇਸ ਨਾਲ ਗ੍ਰਾਹਕਾਂ ਦੀ ਜੇਬ ਤੇ ਵੀ ਇਸ ਦਾ ਅਸਰ ਪੈ ਸਕਦਾ ਹੈ। ਅਜਿਹੀ ਸਥਿਤੀ ਵਿੱਚ ਕ੍ਰੈਡਿਟ ਕਾਰਡ ਉਪਭੋਗਤਾਵਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ। ਇਹ 15 ਜੁਲਾਈ ਤੋਂ ਬਦਲਾਵ ਕੀਤੇ ਜਾ ਸਕਦੇ ਹਨ। ਇਹਨਾਂ ਬਦਲਾਅ ਵਿੱਚ ਮਾਸਿਕ ਬਿੱਲ, ਘੱਟੋ ਘੱਟ ਬਕਾਇਆ ਰਕਮ ਤੋਂ ਲੈ ਕੇ ਸੰਪੂਰਨ ਬੀਮਾ ਕਵਰ ਸ਼ਾਮਿਲ ਹੈ। ਦੱਸ ਦਈਏ ਕਿ ਮਿਨੀਮਮ ਅਮਾਉਂਟ ਘੱਟੋ ਘੱਟ ਰਕਮ ਹੁੰਦੀ ਹੈ, ਜਿਸ ਨਾਲ ਤੁਹਾਨੂੰ ਹਰ ਮਹੀਨੇ ਦੀ ਬਿਲਿੰਗ ਮਿਤੀ ਤੱਕ ਅਦਾ ਕਰਨਾ ਪੈਂਦਾ ਹੈ। ਇਸ ਨਾਲ ਤੁਹਾਨੂੰ ਡਿਫਾਲਟਰ ਨਹੀਂ ਮੰਨਿਆ ਜਾਂਦਾ ਹੈ ਅਤੇ ਤੁਹਾਡੀ ਕ੍ਰੈਡਿਟ ਹਿਸਟਰੀ ਵੀ ਖਰਾਬ ਨਹੀਂ ਹੁੰਦੀ ਹੈ। SBI card ਨੇ ਘੱਟੋ ਘੱਟ ਬਕਾਇਆ ਰਕਮ ਯਾਨੀ ਕਿ MAD ਦੀ ਗਣਨਾ ਕਰਨ ਦਾ ਤਰੀਕਾ ਬਦਲ ਦਿੱਤਾ ਹੈ। ਪਹਿਲਾਂ ਜਿੱਥੇ ਕੰਮ ਥੋੜ੍ਹੀ ਜਿਹੀ ਰਕਮ ਦਾ ਭੁਗਤਾਨ ਕਰਕੇ ਕੀਤਾ ਜਾਂਦਾ ਸੀ, ਹੁਣ ਇਹ ਰਕਮ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਹੋਏਗੀ। ਹੁਣ MAD ਵਿੱਚ ਸਭ ਕੁਝ ਸ਼ਾਮਿਲ ਹੋਏਗਾ, ਤੁਹਾਡੇ ਸਾਰੇ EMI ਦਾ 100%, GST, ਫੀਸਾਂ ਅਤੇ ਹੋਰ ਖਰਚੇ, ਵਿੱਤ ਖਰਚੇ। ਜੇਕਰ ਤੁਸੀਂ ਸੀਮਾ ਤੋਂ ਵੱਧ ਖਰਚ ਕੀਤਾ ਹੈ ਤਾਂ ਉਹ ਰਕਮ ਅਤੇ ਬਾਕੀ ਬਕਾਇਆ ਰਕਮ ਦਾ 2%। ਇਸ ਦਾ ਮਤਲਬ ਇਹ ਹੈ ਕਿ ਤੁਹਾਨੂੰ ਹਰ ਮਹੀਨੇ ਘੱਟੋ ਘੱਟ ਬਿੱਲ ਪਹਿਲਾਂ ਨਾਲੋਂ ਵੱਧ ਦੇਣਾ ਪੈ ਸਕਦਾ ਹੈ। ਤੇ ਇਹ ਨਿਯਮ ਜਿਹੜੇ ਨੇ, ਇਹ 15 ਜੁਲਾਈ ਤੋਂ ਜਿਹੜੇ ਉਹ ਜਾਰੀ ਹੋ ਜਾਣਗੇ। ਇਸ ਦੇ ਨਾਲ ਹੀ ਜੇਕਰ ਤੁਹਾਡੇ ਕੋਲ ਯੂਕੋ ਬੈਂਕ, KVB ਜਾਂ PSB ਵਰਗੇ ਕਿਸੇ ਹੋਰ ਬੈਂਕ ਦਾ ਸਹਿ ਬ੍ਰਾਂਡਡ SBI card ਹੈ, ਤਾਂ 11 ਅਗਸਤ 2025 ਤੋਂ ਉਪਲਬਧ 50 ਲੱਖ ਤੋਂ 1 ਕਰੋੜ ਤੱਕ ਦਾ ਮੁਫਤ ਹਵਾਈ ਜਿਹੜਾ ਉਹ ਦੁਰਘਟਨਾ ਕਵਰ ਬੀਮਾ ਕਰ ਦਿੱਤਾ ਜਾਵੇਗਾ। ਯਾਨੀ ਕਿ ਹੁਣ ਉਡਾਣ ਯਾਤਰਾ ਦੌਰਾਨ ਦੁਰਘਟਨਾ ਹੋਣ ਦੀ ਸਥਿਤੀ ਵਿੱਚ SBI ਤੋਂ ਕੋਈ ਬੀਮਾ ਸੁਰੱਖਿਅਤ ਨਹੀਂ ਹੋਏਗਾ। SBI card ਹੁਣ ਇਹ ਫੈਸਲਾ ਕਰੇਗਾ ਕਿ ਤੁਹਾਡੇ ਦੁਆਰਾ ਕੀਤੀ ਗਈ ਅਦਾਇਗੀ ਪਹਿਲਾਂ ਕਿੱਥੇ ਐਡਜਸਟ ਕੀਤੀ ਜਾਵੇਗੀ। ਨਵੇਂ ਨਿਯਮ ਦੇ ਤਹਿਤ ਤੁਹਾਡੀ ਭੁਗਤਾਨ ਰਕਮ ਨੂੰ ਪਹਿਲਾਂ GST, EMI charge, fees, ਵਿਆਜ, ਬਕਾਇਆ ਟ੍ਰਾਂਸਫਰ ਤੇ ਪ੍ਰਚੂਨ ਖਰਚਿਆਂ ਅਤੇ ਅੰਤ ਵਿੱਚ ਨਗਦ ਪੇਸ਼ਗੀ ਵਿੱਚ ਐਡਜਸਟ ਕੀਤਾ ਜਾਏਗਾ। ਯਾਨੀ ਕਿ ਜੇਕਰ ਤੁਸੀਂ ਕੋਈ ਪੁਰਾਣਾ ਚਾਰਜ ਜਾਂ ਵਿਆਜ ਨਹੀਂ ਦਿੱਤਾ ਹੈ, ਤਾਂ ਤੁਹਾਡਾ ਨਵਾਂ ਭੁਗਤਾਨ ਪਹਿਲਾਂ ਉਸ ਵੱਲ ਜਾਵੇਗਾ। ਇਸ ਨਾਲ ਅਸਲ ਖਰਚੇ ਤੇ ਵਿਆਜ ਇਕੱਠੇ ਜਿਹੜੇ ਨੇ ਉਹ ਭੁਗਤਣੇ ਪੈਣਗੇ। ਤੁਹਾਡੇ ਲਈ ਇਹਨਾਂ ਨਵੇਂ ਨਿਯਮਾਂ ਨੂੰ ਜਾਣਨਾ ਤੇ ਸਮਝਣਾ ਜ਼ਰੂਰੀ ਹੈ ਤੇ ਵਧੇਰੀ ਜਾਣਕਾਰੀ ਲਈ ਤੁਸੀਂ www.sbicard.com ਤੇ ਜਾਓ ਤੇ ਉੱਥੇ ਜਾ ਕੇ ਵੀ ਇਸ ਸੰਬੰਧ ਦੇ ਵਿੱਚ ਤੁਸੀਂ ਆਪਣੀ ਜਾਣਕਾਰੀ ਜਿਹੜੀ ਆ ਉਹ ਇਕੱਠੀ ਕਰ ਸਕਦੇ ਹੋ।